ਕਦੋਂ ਤੱਕੰ ਦਾ ਦਾ ਲਾਇਏ ਕਿ ਹੋ ਸਕਦਾ ਜਲਦੀ ਲੋਕ ਸਭਾ ਦੀਆਂ ਸੀਟਾਂ ਅਸੀਂ ਵੰਡ ਦਾਂਗੇ ਬੇਫਿਕਰ ਹੋ ਜਾਓ ਔਰ ਮੈਨੂੰ ਲੱਗਦਾ ਕਿ ਬਹੁਤ ਚੰਗੇ ਉਮੀਦਵਾਰ ਲੋਕ ਪੱਖੀ ਉਮੀਦਵਾਰ ਅਸੀਂ ਧਿਆਨ ਗੀ ਔਰ ਜਿਸ ਪ੍ਰਕਾਰ ਦੇ ਸਰਵੇ ਆ ਰਹੇ ਸਾ ਕਾਂਗਰਸ ਪਾਰਟੀ ਦੀ ਵੋਟ ਪਰਸੈਂਟੇਜ ਦਾ ਚਾਹੇ ਸੀਟਾਂ ਦਾ ਮੈਨੂੰ ਲੱਗਦਾ ਹੈ ਕਿ ਅਮੀਲ ਕਰਾਂਗੇ ਅਸੀਂ ਉਹਨਾਂ ਸਰਵੇਆਂ ਤੋਂ ਨਹੀਂ ਉਹਨਾਂ ਤੋਂ ਵੀ ਉਹਨਾਂ ਦੀ ਅਪੇਕਸ਼ਾ ਦੇ ਮੁਤਾਬਕ ਉਦੋਂ ਵੀ ਵਧੀਆ ਅਸੀਂ ਉਮੀਦਵਾਰ ਰਹੀਏ ਤੇ ਨਤੀਜੇ ਸਾਡੇ ਹਾਂ ਪੱਕੇ ਹੋਣਗੇ ਚੱਪੇਵਾਲ ਤੋਂ ਕਿਵੇਂ ਵੇਖ ਦੋ ਜਾਨ ਨੂੰ ਕਿਉਂਕਿ ਵਿਧਾਨ ਸਭਾ 'ਚ ਬੜੇ ਪ੍ਰੋਟੈਸਟ ਕੀਤੇ ਉਹਨਾਂ ਨੇ ਕਰਜ਼ੇ ਦੀ ਪੰਡ ਲੈ ਕੇ ਗਏ ਸੰਗਤ ਦੇਖੋ ਪਤਾ ਨਹੀਂ ਲੱਗਦਾ ਅੱਜ ਕੱਲ੍ਹ ਲੋਕਾਂ ਦਾ ਟੂ ਮੱਚ ਓਪਰਚੂਨਿਸਟ ਲੋਕ ਹੋ ਗਏ ਨੇ ਹਰ ਬੰਦਾ ਇਹ ਸੋਚਦਾ ਕਿ ਮੈਨੂੰ ਕੀ ਮਿਲ ਰਿਹਾ ਮੈਂ ਕੀ ਲੈਣਾ ਉਹ ਚੱਬੇ ਸਾਹਿਬ ਵਾਲ ਸਾਹਿਬ ਨੂੰ ਤਿੰਨ ਵਾਰੀ ਕਾਂਗਰਸ ਪਾਰਟੀ ਦਾ ਸੀ ਕੈਂਡੀਡੇਟ ਬਣਾ ਕੇ ਐਮਐਲਏ ਬਣਾਇਆ ਫਿਰ ਉਹਨਾਂ ਨੂੰ ਅਸੀਂ ਐਸੀ ਕਮਿਸ਼ਨ ਦਾ ਚੇਅਰਮੈਨ ਪੰਜਾਬ ਦਾ ਬਣਾਇਆ ਮੈਂਬਰ ਆਫ ਪਾਰਲੀਮੈਂਟ ਦਾ ਲੜਾਇਆ ਹੁਣ ਇਸ ਵਾਰੀ ਫੇਰ ਇੱਛਾ ਰੱਖਦੇ ਸਨ ਮੈਂਬਰ ਆਫ ਪਾਰਲੀਮੈਂਟ ਦੀ ਲੜਨ ਦੀ ਅਸੀਂ ਹੁਣ ਦੂਸਰੇ ਲੋਕਾਂ ਨੂੰ ਵੀ ਮੌਕਾ ਦੇਣਾ ਹੈ ਆਮ ਜਿਹੜੇ ਹੋਰ ਬਥੇਰੇ ਉੱਥੇ ਕੰਟੈਸਟੈਂਟ ਕੈਂਡੀਡੇਟਸ ਹੈਗੇ ਨੇ ਹੋਰ ਵੀ ਚੰਗੇ ਕੋਈ ਐਮਪੀ ਦਾ ਕੈਂਡੀਡੇਟ ਹੋ ਸਕਦਾ ਹੁਣ ਇਹ ਤਾਂ ਨਹੀਂ ਕਿ ਵੀ ਚੱਬੇਵਾਲ ਸਾਹਿਬ ਨੂੰ ਹੀ ਹਰ ਮੌਕਾ ਦੇਈ ਜਾਏ لیکن جس پرکارو گئے ہیں میں سمجھتا ہوں کہ ਤੁਹਾਡਾ یقین ਉੱਠ ਜਾਂਦਾ ਹੈ ਕਿਸੇ ਵੀ ਵਿਅਕਤੀ ਤੋਂ ਕਾਂਗਰਸ پارٹی ਤੋਂ ਇਸ ਤੋਂ ਵੱਡਾ ਕਾਂਗਰਸ پارٹی ਕੀ ਚੀਜ਼ ਦੇ ਸਕਦੀ ਹੈ ਤੁਹਾਨੂੰ ਡਿਪਟੀ ਲੀਡਰ ਬਣਾਤਾ پارٹی ਦਾ ਵਿਧਾਨ ਸਭਾ ਵਿੱਚ ਤੁਸੀਂ ਡਿਪਟੀ ਲੀਡਰ ਹੋ ਔਰ ਜਿਸ ਪ੍ਰਕਾਰ ਦੇ ਹਾਲਾਤ ਹੋ ਗਏ ਤੁਸੀਂ ਕਰਜ਼ੇ ਦੀ ਪੰਡ ਲੈ ਕੇ ਜਾ ਰਹੇ ਹੋ ਵਿਧਾਨ ਸਭਾ ਦੇ ਵਿੱਚ ਫਿਰ ਤੁਸੀਂ ਸੰਗਤ ਲੈ ਕੇ ਜਾ ਰਹੇ ਹੋ ਭਗਵੰਤ ਸਿੰਘ ਮਾਨ ਖੜਾਾਸੇ ਅੱਜ ਗੜਾ ਥੱਲੇ ਕਰਕੇ ਉਸੇ ਮਾਨ ਸਾਹਿਬ ਤੋਂ ਤੁਸੀਂ ਪਟਕਾ ਪਵਾ ਰਹੇ ਹੋ मैं समझना कि आ, कहना नहीं चाहिए ना माफी चाहना कि लोगों ने बा, बा, शर्म शुरू तो बिल्कुल आ ही दिखती है कि मैं फेस कोई व्यक्ति अगर कल मेरे ना कल गल तो की चंबे मान साहब ने तुम फेस किए करो जनता को मैं जनता में जाव कह यार एडे बेजकीने बंदे है इस करके हौली हौली रिनी जी लोगों का जरा अखबार है ਉਹ ਪੋਲੀਟੀਸ਼ੀਅਨ ਤੋਂ ਦੂਰ ਹੁੰਦਾ ਜਾ ਰਿਹਾ ਹੈ ਇਹ ਲੋਕੋ ਲਾਈਦਾ ਕਿ ਇਹ ਪੋਲੀਟੀਸ਼ੀਅਨ ਜਿਹੜੇ ਬਹੁਤ ਝੂਠੇ ਹੈ ਗੱਲ ਨੂੰ ਅੱਜ ਰਾਤ ਨੂੰ ਕੀ ਫੈਸਲਾ ਕਹਿ ਦੇਣਗੇ ਕੱਲ ਨੂੰ ਕੀ ਕਰਨਗੇ ਇਹ ਤਾਂ ਕੋਈ ਇੱਕ ਬਾਤ ਸੋ ਇਸੇ ਕਰਕੇ ਰਾਜਨੀਤੀ ਦਾ ਜਿਹੜਾ ਮਿਆਰ ਹੈ ਉਹ ਦਿਨ-ਬ-ਦਿਨ ਥਿਰਦਾ ਜਾ ਰਿਹਾ ਹੈ ਇਹੋ ਜਿਹੇ ਲੋਕਾਂ ਦੇ ਕਾਰਨ ਸਾਡਾ ਰਾਜਨੀਤੀ ਦਾ ਮਿਆਰ ਦਿਨੇ ਨਹੀਂ ਰਾਜਨੀਤਿਕ ਲੋਗਾ ਨੂੰ ਲੋਕ ਰੱਬ ਮੰਨਦੇ ਸਨ ਕੋਈ ਐਸਾ ਸਮਾਸੀਗਾ ਅਕਾਲੀ ਭਾਜਪਾ ਗੱਠ ਜੋੜਦੇ ਹੁੰਦਾ ਲੱਗਦਾ ਕਿਤੇ ਕੋਈ ਬੱਦ ਜੋੜ ਮੈਨੂੰ ਤਾਂ ਲੱਗਦਾ ਉਹ ਹੋਇਆ ਵੀ ਹੈ ਪਰ ਲੇਕਿਨ ਇਹ ਪੰਜਾਬ ਦੇ ਕਿਸਾਨਾਂ ਦੇ ਔਰ ਪੰਜਾਬ ਦੇ ਜਿਹੜੀਆਂ ਸਿੱਖ ਜਥੇਬੰਦੀਆਂ ਔਰ ਮੈਂ ਕਹਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਿੱਛੇ ਸ਼ੁਰੂਆ ਹੋਏਗਾ ਇੱਕ ਖੰਜਰ ਸਾਬਤ ਹੋਏਗਾ ਇਹਨਾਂ ਦਾ ਐਲਾਈਂਸ ਜਿਸ ਪ੍ਰਕਾਰ ਅੱਜ ਪੰਦੇਸ਼ ਦਾ ਪੰਜਾਬ ਦਾ ਕਿਸਾਨ ਪੰਦੇਸ਼ ਦਾ ਅੰਦਾਤਾ ਅੱਜ ਸੜਕਾਂ ਤੇ ਜਿਸ ਕੇ ਨਾਮ ਸ਼ੁਭ ਕਰਨ ਦੀ ਮੌਤ ਹੋਈ ਹੈ ਔਰ ਜਿਸ ਪ੍ਰਕਾਰ ਉਹ ਬੰਦੀ ਸਿੱਖਾਂ ਦੀ ਗੱਲ ਕ੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਾਂ ਨੇ ਚਿੱਠੀ ਲਿਖੀ ਹੈ ਸੋ ਸਾਰਿਆਂ ਬਿਨਾ ਮੰਗਾ ਤੋਂ ਤੁਸੀਂ ਜਿਸ ਪ੍ਰਕਾਰ ਅਗਰ ਕੋਈ ਫੈਸਲਾ ਕਰ ਲੋਗੇ ਤਾਂ ਤੁਹਾਨੂੰ ਕਿਸੇ ਨੇ ਮਾਫ ਨਹੀਂ ਕਰਨਾ ਲੋਕ ਇੱਕ ਗੁਣਾਗਾ ਕੋਈ ਚੋਣਾ ਹੁੰਦੀਆਂ ਜਾਂਦੀਆਂ ਰਹਿੰਦੀਆਂ ਨੇ ਹਾਂ ਆਕਾਲੀ ਦਲ ਨੂੰ ਇਹ ਵੀ ਸਮਝ ਹੈ ਕਿ ਸਾਡਾ ਕੁਝ ਨਹੀਂ ਵਟਿਆ ਜਾਣਾ ਅਗਰ ਅਸੀਂ ਅਲਾਈਂਸ ਨਹੀਂ ਕਰਦੇ ਬੀਜੇਪੀ ਨੂੰ ਇਹ ਸਮਝ ਹੈ ਕਿ ਸਾਡਾ ਕੁਝ ਨਹੀਂ ਵਟਿਆ ਜਾਣਾ ਜੇ ਅਸੀਂ ਅਲਾਈਂਸ ਕਰ ਲਿਆ ਇਹ ਉਹਨਾਂ ਦੀ ਦੋਵਾਂ ਦੀ ਮਿਸਟਰ ਜਾਖੜ ਤੇ ਆਦਮੀਆ ਸੁਖਬੀਤ ਸਿੰਘ ਬਾਦਲ ਹਰਾਂ ਦੇ ਮੰਦਿਰ ਵਿੱਚ ਗੱਲ ਹੈ ਕਿ ਅਸੀਂ ਖਤਮ ਹੋ ਜਾਵਾਂਗੇ ਮੁਕੰਮਲ ਤੌਰ ਤੇ ਕਿਵੇਂ ਨਾ ਕਿਵੇਂ ਹੋਂਦ ਬਚਾਉਣ ਦਾ ਸਿਆਲਾਈਂਸ ਕਰ ਲਈ ਪਰ ਹਰ ਚੀਜ਼ ਜਿੱਤ ਨਹੀਂ ਹੈ ਹਾਰਿਆ ਵੀ ਫੌਜਾਂ ਮਹਾਰਾਣਾ ਪ੍ਰਤਾਪ ਸਾਹਿਬ ਹਾਰਦੇ ਹੀ ਰਹੇ ਅਨੇਕਾਂ ਲੜਾਈਆਂ ਲੜੇ ਪਰ ਲੇਕਿਨ ਦੁਨੀਆ ਦੇ ਵਿੱਚ ਮਹਾਰਾਣਾ ਪ੍ਰਤਾਪ ਦਾ ਨਾਮ ਹੈ ਜਿਹੜੇ ਲੋਕ ਲੜਦੇ ਨੇ ਨਾਮ ਉਹਨਾਂ ਦਾ ਰਹਿੰਦਾ ਹੈ ਜ਼ਰੂਰੀ ਨਹੀਂ ਕਿ ਜਿੱਤਣ ਵਾਲਿਆਂ ਦਾ ਨਾਮ ਰਹਿੰਦਾ ਬਥੇਰੇ ਲੋਕ ਜਿੱਤ ਜਾਂਦੇ ਨੇ ਬਥੇਰੇ ਲੋਗ ਸਤਾ ਸਰਕਾਰ ਚ ਦਿੰਦੇ ਦੇ ਲੇਕਿਨ ਲੋਗੋਨ ਨੇ ਯਾਦ ਨਹੀਂ ਕਰਦੇ ਅਗਲਾ ਕਹਿੰਦਾ ਦੋਗਲਾ ਸੀ ਅਗਲਾ ਕਹਿੰਦਾ ਗੰਦੇ ਸੀ ਇਹਨਾਂ ਨੇ ਕੌਮਾਂ ਦੇ ਪਿੱਛੇ ਲੜਾਈ ਨਹੀਂ ਲੜੀ ਇਹਨਾਂ ਨੇ ਆਪ ਦੀਆਂ ਲੋਕਾਂ ਪਿੱਛੇ ਨਹੀਂ ਖੜੇ ਸੋ ਇਹੋ ਜੇ ਟੈਗ ਪੱਕੇ ਤੌਰ ਤੇ ਅਕਾਲੀ ਦਲ ਦੇ ਲੱਗ ਜਾਂਗੇ